ਉਹ ਵੀ ਦੋਸਤੋ, ਆਪਾਂ ਲੁਧਿਆਣੇ ਪਹੁੰਚ ਗਏ ਸੀਗੇ ਤੇ ਲੁਧਿਆਣੇ ਵਿੱਚ ਆ ਕੇ ਆਪਾਂ ਸਿੱਧਾ ਹੀ ਸ਼ਾਮ ਨੂੰ ਜਿਹੜਾ ਮੱਥਾ ਟੇਕਣ ਲਈ ਸਮਾਨ ਚਾਹੀਦਾ ਉਹ ਲੈਣ ਲੱਗ ਗਏ ਆ। ਤੇ ਆਪਾਂ ਬਹੁਤ ਹੀ ਗੱਡੀ ਘੁਮਾ ਕੇ ਇੱਧਰ ਉੱਧਰ ਦੇਖਿਆ, ਸਾਨੂੰ ਕੱਟਿਆ ਕਟਾਇਆ ਸਾਗ ਨਹੀਂ ਮਿਲਦਾ ਪਿਆ। ਹੁਣ ਫੇਰ ਅਸੀਂ ਕੀ ਕਰੀਏ ਰਿਹਾਨ, ਕੀ ਕਰਨਾ ਚਾਹੀਦਾ?
ਪਤੰਗ ਲੈਣੇ ਚਾਹੀਦੇ।
ਇੱਕ ਤਾਂ ਇਹ ਨਾ ਜਿੱਥੇ ਜਾਂਦਾ, ਹਵੇਲੀ ਗਿਆ ਉੱਥੇ ਹਾਏ ਪਤੰਗ, ਹਾਏ ਪਤੰਗ।
ਹਲੇ ਉਡਾਣੇ ਵੀ ਨਹੀਂ ਆਉਂਦੇ।
ਹਲੇ ਉਡਾਣੇ ਵੀ ਨਹੀਂ ਆਉਂਦੇ, ਘਰੇ ਹੀ ਪਾੜਾ ਦਿੰਦਾ, ਇੱਧਰ ਉੱਧਰ ਘੁਮਾਉਂਦਾ ਤੇ ਤਾਂ ਵੀ ਪਤੰਗ ਪਤੰਗ।
ਕਿਉਂਕਿ ਮੈਂ ਉਹਦੇ ਤੀਰ ਕਮਾਨ ਬਣਾਉਣਾ ਚਾਹੁੰਦਾ।
ਹਾਂ, ਪਤੰਗ ਲੈ ਕੇ ਨਾ ਇਹ ਉਹਦੇ ਜਿਹੜੇ ਡੀਖੇ ਆ ਤੋੜ ਕੇ ਉਹਦਾ ਤੀਰ ਕਮਾਨ ਬਣਾਉਣਾ ਚਾਹੁੰਦਾ। ਵਾਹ, ਕਿਆ ਮੁਜੱਸਮਾ ਬਣਾਇਆ ਹੈ ਯਾਰ ਰੱਬ ਨੇ।
ਬੰਦ ਜੋ ਜਦੋਂ ਬਣੂਗਾ ਨਾ, ਮੈਂ ਦਿਖਾ ਦੂੰਗਾ ਫੇ।
ਅੱਛਾ, ਬਾਹੂਬਲੀ 'ਚ ਜਿਹੜਾ ਤੀਰ ਸੀ ਰਿਹਾਨ ਨੇ ਹੀ ਬਣਾਇਆ ਸੀਗਾ।
ਹਾਂਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਮਨੂ?
ਅਸੀਂ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਜਦੋਂ ਪਹਿਲਾਂ ਪਿਛਲੀ ਵਾਰ ਜਦੋਂ ਅਸੀਂ ਪਤੰਗ ਦਸ ਵਜੇ ਤੋਂ ਉਡਾਉਣੇ ਸ਼ੁਰੂ ਕਰਤੇ ਸੀ, ਤਿੰਨ ਵੱਜ ਗਏ ਆ, ਹਜੇ ਅਸੀਂ ਤੱਕ ਇੱਕ ਪਤੰਗ ਨਹੀਂ ਉਡਾਇਆ।
ਹੂੰ ਸਾਰੀ ਲੋਹੜੀ ਗੱਡੀ 'ਚ ਘੁਮਾ ਘੁਮਾ ਕੇ ਕੱਢਤੀ। ਰਿਹਾਨ ਦਾ ਮੂੰਹ ਦੇਖੋ ਕਿੱਦਾਂ ਦਾ ਹੋ ਗਿਆ, ਉੱਪਰੋਂ ਸਾਨੂੰ ਸਾਗ ਨਹੀਂ ਲੱਭਦਾ ਪਿਆ। ਤੇ ਹੁਣ ਆਪਾਂ ਸਮਾਨ ਸਮੂਨ ਲੈਨੇ ਹਾਂ। ਹਲੇ ਆਪਾਂ ਘਰੇ ਨਹੀਂ ਗਏ, ਸਿੱਧੇ ਹੀ ਸਮਾਨ ਲੈਣ ਆ ਗਏ ਸੀਗੇ। ਟਾਈਮ ਕਿੰਨਾ ਹੋ ਗਿਆ? ਇੱਕ ਮਿੰਟ ਰੁਕੋ। ਚਾਰ ਵੱਜ ਗਏ ਆ ਤੇ ਸਮਾਨ ਸਮੂਨ ਲਈਏ, ਸ਼ਾਮ ਨੂੰ ਫਿਰ ਮੱਥਾ ਵੀ ਟੇਕਣਾ ਵਾ। ਸਾਗ ਵੀ ਬਣਾਉਂਦੇ ਹੁੰਦੇ ਨਾ, ਕਦੋਂ ਬਣਾਉਂਦੇ ਤੇ
ਸਾਗ ਬਣਾਉਣਾ, ਖੀਰ ਬਣਾਉਣੀ ਅੱਜ।
ਸਾਗ ਤੇ ਖੀਰ ਬਣਾਉਂਦੇ ਹੁੰਦੇ ਆ ਲੋਹੜੀ ਵਾਲੇ ਦਿਨ, ਤੇ ਮਾਘੀ ਨੂੰ ਖਾਂਦੇ ਹੁੰਦੇ। ਤੇ ਉਹ ਸ਼ਗਨ ਵਿਹਾਰ ਕਰੇਂਗੇ ਹਮ ਲੋਕ। ਚਲੋ ਫਿਰ ਹੁਣ ਅੱਬੂ ਜਾਨ ਆਪਣੇ ਸਮਾਨ ਲੱਭਦੇ ਫਿਰਦੇ ਗੱਡੀ 'ਚ ਉਤਰ ਕੇ। ਚਲੋ ਜੀ, ਫਿਰ ਸਮਾਨ ਸਮੂਨ ਲੈ ਕੇ ਫਿਰ ਆਪਾਂ ਜਾਵਾਂਗੇ ਘਰੇ, ਫਿਰ ਰਿਹਾਨ ਹੁਣੀ ਘਰ ਜਾ ਕੇ ਪਤੰਗ ਉਡਾਣਗੇ। ਠੀਕ ਹੈ?
ਲੈ ਤਾਂ ਲਈਏ, ਲੈ ਤਾਂ ਲਈਏ।
ਹੈਂ, ਜਿਹੜੇ ਘਰੇ ਪਏ ਆ ਉਹ ਉਹ ਪਤੰਗ ਨਹੀਂ ਗਏ।
ਕਹਿੰਦਾ ਦੋ ਆ, ਕਹਿੰਦਾ ਪੱਚੀ ਛੱਬੀ ਪਤੰਗ ਲੈਣੇ।
ਸਿਰਫ ਦੋ ਆ।
ਹਾਂ, ਉਹ ਵੀ ਲੈ ਕੇ ਦਿੰਨੇ ਪੱਚੀ ਛੱਬੀ, ਉਹਦੇ ਵੀ ਤੀਰ ਕਮਾਣੀ ਬਣਾਣੇ ਆਪਾਂ, ਕਿਹੜਾ ਉਡਾਣੇ ਆ।
ਉਹਦੇ ਵੀ ਤੀਰ ਕਮਾਨੀ ਬਣਾਉਣੇ।
ਤੈਨੂੰ ਝਾੜੂ ਨਾ ਲੈ ਦੇਵਾਂ, ਪਤੰਗ ਰਹਿਣ ਦੇ,
ਆਹੋ।
ਤੀਲਿਆਂ ਵਾਲਾ।
ਤੀਲਾ ਵਾਲਾ ਝਾੜੂ ਲੈ ਦਿੰਦਾ ਮਜ਼ਬੂਤ ਜਿਹਾ। ਤੂੰ ਤੀਰ ਕਮਾਣੀ ਬਣਾਣੇ ਆ, ਬਣਾਈ ਜਾਈ ਫਿਰ। ਹੈਂ, ਦੱਸ ਦੱਸ।
ਨਹੀਂ ਆ ਜੀ, ਨਹੀਂ, ਮੈਂ ਮੈਂ ਪਤੰਗ ਹੀ ਬਣਾਉਣੇ ਆ।
ਨਹੀਂ ਦੱਸ। ਚਲੋ ਹੁਣ ਆਪਾਂ ਘਰ ਜਾ ਕੇ ਤੁਹਾਨੂੰ ਮਿਲਦੇ ਆਂ ਜੀ, ਫਿਰ ਤਿਆਰੀ ਵੀ ਕਰਨੀ ਆ ਆਪਾਂ ਜਾ ਕੇ।
ਉਹ ਕਿੰਨਾ ਲੰਬਾ ਪਤੰਗ ਆ।
ਪਤੰਗ ਦੇਖੋ ਲੋਕੀ ਆਪਣੇ ਸਾਈਜ਼ ਦੇ ਲੈ ਕੇ ਜਾਂਦੇ ਆ। ਮੈਂ ਵੀ ਪਹਿਲਾਂ ਛੋਟਾ ਹੁੰਦਾ ਬਹੁਤ ਪਤੰਗ ਚੜਾਉਂਦਾ ਹੁੰਦਾ ਸੀਗਾ। ਇਹ ਕਿੰਨ- ਦੋ ਦੋ ਤਿੰਨ ਤਿੰਨ ਚੜਖੜੀਆਂ ਲੈਣੀਆਂ। ਅੱਬੂ ਜਾਨ ਆਪਣੇ ਤੁਹਾਨੂੰ ਪਤਾ ਆਪਾਂ ਨੂੰ ਸਾਰਾ ਕੁਝ ਪ੍ਰੋਵਾਈਡ ਕਰਵਾ ਦਿੰਦੇ ਸੀ।
ਪ੍ਰੋਵਾਈਡ।
ਤੇ ਫਿਰ ਹੁਣ ਆਪਣਾ ਸ਼ੌਂਕ ਉਤਰ ਗਿਆ ਪਤੰਗਾਂ ਦਾ, ਹੁਣ ਨਹੀਂ ਮੈਂ ਚੜ ਉਡਾਨਾ ਪਤੰਗ। ਚਲੋ ਹੁਣ ਸਮਾਨ ਲੈਣੇ ਆ ਤਾਂ ਘਰੇ।
ਕਿਉਂਕਿ vlogger ਬਣ ਗਿਆ ਨਾ, vlogger.
ਕੀ ਬਣ ਗਏ? ਇੱਧਰ ਤਾਂ ਦੇਖ, ਫਿਰ vlogger ਬਣ ਗਏ ਤਾਂ ਫੇਰ
vlogger ਪਤੰਗ ਨਹੀਂ ਉਡਾਉਂਦੇ?
ਚੱਲ ਠੀਕ ਆ, ਘਰੇ ਜਾ ਕੇ ਹੀ ਮਿਲਦੇ ਆ ਦੋਸਤੋ ਤੁਹਾਨੂੰ। ਦੋਸਤੋ ਹੈਪੀ ਲੋਹੜੀ ਤੁਹਾਨੂੰ ਤਾਂ ਪਹਿਲਾਂ ਸਾਰਿਆਂ ਨੂੰ।
Happy Lohri.
ਹੁਣ ਆਪਾਂ ਮੱਥਾ ਟੇਕਣ ਦੀ ਤਿਆਰੀ ਕਰਦੇ ਪਏ ਆ, ਅੱਗ ਬਾਲਦੇ ਪਏ ਆ, ਕੋਸ਼ਿਸ਼ ਜਾਰੀ ਆ। ਇੱਧਰ ਲਖਨ ਭਾਜੀ ਟਰਾਈ ਕਰਦੇ ਪਏ ਆ ਅੱਗ ਬਾਲਣ ਦੀ ਵਿੱਚ, ਤੇ ਇੱਧਰ ਮੰਨਤ ਬੈਠੀ ਆ ਬਾਹਰ, ਇੱਧਰ ਰਿਹਾਨ ਬੈਠਾ ਬਾਹਰ,
ਬਸ ਹੋ ਗਈ, ਲੱਗ ਗਈ।
Hello friends, happy Lohri.
ਇੱਧਰ ਆਪਣੇ ਅੱਬੂ ਬੈਠੇ ਬਾਹਰ। ਅੱਬੂ ਕੋਸ਼ਿਸ਼ ਜਾਰੀ ਆ ਤੇ ਮੈਂ ਵੀ ਦੇਖੋ ਬੈਠਾ ਵਾਂ। ਤੇ ਹੁਣ ਆਪਾਂ ਹੁਣ ਅੱਗ ਜਦੋਂ ਬਲ ਜਾਵੇ ਪੂਰੀ ਤਰ੍ਹਾਂ, ਕੋਸ਼ਿਸ਼ ਜਾਰੀ ਹੈ, ਤੇ ਫਿਰ ਆਪਾਂ ਮੱਥਾ ਟੇਕਦੇ ਹਾਂ। ਸਮਾਨ ਸਮੂਨ ਸਾਰਾ ਕੁਝ ਤਿਆਰ ਕਰਕੇ ਰੱਖਿਆ ਹੋਇਆ, ਫਿਰ ਆਪਾਂ ਵਿੱਚ ਪਾਵਾਂਗੇ ਤਾਂ ਮੱਥਾ ਟੇਕਾਂਗੇ। ਤੇ ਚਲੋ ਜਾਨੂ ਬਲ ਲੈਣ ਤੋਂ ਪਹਿਲਾਂ, ਹਲੇ ਤਾਂ ਬਣ ਬਲ ਰਹੀ ਹੈ।
ਧੂੰਆਂ ਹੀ ਬੜਾ ਚੜੀ ਜਾਂਦਾ।
ਮੰਨਤ
ਹਾਂਜੀ।
ਕੀ ਕਰਦਾ ਪਿਆ?
video.
ਸਨੈਪਚੈਟ ਤੇ video ਆ ਰਹੀ ਆ।
ਅੱਛਾ, ਰਿਹਾਨ ਨੂੰ ਧੂੰਆਂ ਲੱਗਦਾ ਪਿਆ ਵਾ।
ਏ
ਉਧਰ ਸ਼ਾਹ ਜੀ ਉਹਨਾਂ ਨੇ ਮੱਥਾ ਟੇਕ ਲਿਆ ਲੱਗਦਾ। ਕਿਆ ਬਾਤ ਹੈ। ਗੱਡੀ ਆਪਾਂ ਉਧਰ ਲਾਤੀ ਸੀਗੀ ਕਿ ਇੱਧਰ ਬੈਠਾਂਗੇ ਤਿੰਨ ਦੋ ਅੱਧਾ ਪੌਣਾ ਘੰਟਾ। ਤੇ ਚਲੋ ਫਿਰ ਹੁਣ ਜਦੋਂ ਮੱਥਾ ਟੇਕਾਂਗੇ ਹੁਣ ਤੁਹਾਨੂੰ ਦਿਖਾਨੇ ਆ।
ਗਿਣ ਕੇ ਲਿਆਂਦੀਆਂ
ਕਿੱਦਾਂ ਹੁੰਦਾ ਮਾ ਸ਼ੁਰੂ?
ਕਿੱਦਾਂ?
ਸ਼ਕਲਾਂ ਬਣੀਆਂ ਹੋਈਆਂ।
ਕਿੱਦਾਂ ਸ਼ੱਕਰ ਪਾਰੇ ਕਿੱਦਾਂ ਹੁੰਦਾ?
ਓ ਅੱਛਾ, ਮੈਂ ਫਿਰ ਗੱਡੀ ਕਿੱਦਾਂ ਚਲਾਉਂਦੀ ਸੀ ਜਦੋਂ ਉਹ ਲਿਖਿਆ ਉਹਨਾਂ ਨੇ ਰੂਲ?
ਉਹਨੇ ਉਹ ਵੀ ਮੈਚਿੰਗ ਕੀਤੀ ਹੋਈ।
ਦਾਦੂ ਵਾਲੀ ਤੁਸੀਂ ਐਕਟਿੰਗ ਕਰੋ ਜਿੱਦਾਂ ਬੋਲਦੇ ਸੀ ਦਾਦੂ।
ਅੱਛਾ, ਓਏ ਓਏ ਓਏ।
ਏਦਾਂ ਹੀ ਹੋ ਗਈ ਸੀ। ਅਸੀਂ ਤਾਂ ਦਿਨੇ ਸੁੱਤੇ ਪਏ ਸੀ, ਪਿੱਛੇ ਡਰਾ ਤਾ ਸਾਨੂੰ ਮੁੜ ਕੇ।
ਡੋਗੀ ਦੇ ਬੱਚੇ ਸਾਹਮਣੇ ਘੂਰ ਗਏ, ਚਾਚੂ ਨੇ ਫਿਰ ਕੱਟ ਮਾ
ਨਹੀਂ, ਦਾਦੂ ਨੇ।
ਕੱਟ ਮਾਰਿਆ।
ਏਦਾਂ ਹੀ ਮਾਰ।
ਲੋ ਵੀ ਦੋਸਤੋ, ਅੱਗ ਆਪਾਂ ਬਾਲ ਲਈ ਸੀ। ਪਹਿਲਾਂ ਆਪਣੇ ਪਾਪਾ ਜੀ ਪਾਣਗੇ ਸਮਾਨ ਵਿੱਚ, ਮੱਥਾ ਟੇਕਣਗੇ, ਮਤਲਬ ਉਹੀ ਮੂੰਗਫਲੀ, ਰੇਵੜੀਆਂ, ਪੌਪਕੌਰਨ ਪਾ ਰਹੇ ਪਏ ਆ। ਤੇ ਉਸ ਤੋਂ ਬਾਅਦ ਫਿਰ ਲਖਨ ਭਾਜੀ ਹੁਣੀ ਪਾਉਗੇ, ਫਿਰ ਆਪਾਂ ਪਾਵਾਂਗੇ। ਚਲੋ ਜੀ, ਸਾਰਾ ਸਮਾਨ ਵਿੱਚ ਜਾ ਰਿਹਾ ਵਾ। ਅੱਗ ਬਲ ਗਈ ਸੀਗੀ।
ਕਾਲੇ ਖਾਂਦੇ ਹੁੰਦੇ ਕਾਲੇ।
ਮੰਮਾ ਮੰਮਾ ਕਿੱਦਾਂ
ਕਾਲੇ ਤਾਂ ਨਹੀਂ, ਚਿੱਟੇ ਹੋਣੇ ਯਾਰ। ਚਿੱਟੇ ਹੀ ਆ।
ਸ਼ੱਕਰ ਪਾਰੇ ਵਾਲਾ ਕਿੱਦਾਂ?
ਸੁੰਦਰ ਮੁੰਦਰੀਏ,
ਆਹ ਲੈ ਤੇਲ ਪਾਓ।
ਸਰਦਾਰ ਸੁੰਦਰ ਮੁੰਦਰੀ ਹੋ, ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਦੁੱਲੇ ਦੀ ਧੀ ਵਿਆਹੀ ਹੋ, ਸ਼ੇਰ ਸ਼ੱਕਰ ਪਾਈ ਹੋ, ਕੁੜੀ ਦਾ ਸ਼ਾਲੂ ਪਾਟਾ ਹੋ, ਸ਼ਾਲੂ ਕੌਣ ਸਾਨੂੰ ਦੇ ਦੇ ਲੋਹੜੀ ਤੇਰੀ ਜੀਵੇ ਜੋੜੀ, ਸਾਨੂੰ ਦੇ ਦੇ
ਸੁੰਦਰ ਮੰਦਰੀਏ, ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ, ਦੁੱਲੇ ਦੀ ਧੀ ਵਿਆਹੀ ਹੋ, ਸ਼ੇਰ ਸ਼ੱਕਰ ਪਾਈ ਹੋ, ਗਲੀ ਦਾ ਸ਼ਾਲੂ ਪਾਟਾ ਹੋ, ਸ਼ਾਲੂ ਕੋਲ ਸਮੇਟੇ ਹੋ, ਸਾਨੂੰ ਦੇ ਦੇ ਲੋਹੜੀ ਤੇਰੀ ਜੀਵੇ ਜੋੜੀ, ਸਾਨੂੰ ਦੇ ਦੇ
ਆਹ ਕੀ ਹੈ
ਲੋਹੜੀ
ਲੋਹੜੀ
ਇਹਦੇ ਚ?
ਤੇਰੀ ਜੀਵੇ
ਤੇਰੀ ਜੀਵੇ
ਇਹਦੇ ਚ ਕੀ ਆ ਹੁਣ?
ਜੋੜੀ।
ਜੋੜੀ।
ਓਏ ਹੋਏ ਹੋਏ ਹੋਏ, ਬਸ ਲੋਹੜੀ ਲੱਗ
ਲੈ ਪਾ ਦੇ।
ਕੀ ਆ ਚੜਬੜੇ ਚੜਬੜੇ ਬਸ।
ਸਾਰੇ
ਲੋ ਜੀ ਦੋਸਤੋ, ਹੁਣ ਭਾਬੀ ਹੁਣੀ ਤੇ ਭਾਜੀ ਹੁਣੀ ਮੱਥਾ ਟੇਕਦੇ ਪਏ ਆ ਤੇ ਉਹਨਾਂ ਨੇ ਵੀ ਮੱਥਾ ਟੇਕ ਲਿਆ, ਸਮਾਨ ਵਿੱਚ ਪਾਤਾ। ਹੈਪੀ ਲੋਹੜੀ ਹੋ ਗਈ ਫਿਰ।
ਹਾਂ, ਲਿਆਓ, ਖਾਣ ਨੂੰ ਵੀ ਦੇ ਦਿਓ ਥੋੜਾ ਥੋੜਾ।
ਜਿੰਨਾ ਆਂਦਾ ਸੀ ਬੋਲਦਾ।
ਅੱਗੇ ਨੂੰ ਹੋ ਕੇ ਬਹਿ ਜਾ ਇਹਨੂੰ।
ਬਾਹਰ ਨਾ ਸੁੱਟੋ ਪੁੱਤ, ਵਿੱਚ ਸੁੱਟੋ।
ਐ ਜਰੀ ਵਿੱਚ ਲਾਈ ਘੁਮਾ ਕੇ ਸਲੋ ਮੋਸ਼ਨ ਤੇ।
ਦੋ ਜੀ, ਦੋ ਦੋ।
ਲੋ ਵੀ ਦੋਸਤੋ, ਸਾਰਿਆਂ ਤੋਂ ਬਾਅਦ ਘੁੰਮ ਕੇ ਥਾਲ ਮੇਰੇ ਕੋਲ ਆ ਗਿਆ ਤੇ ਹੁਣ ਮੈਂ ਆਪਣੀ ਵਾਰੀ ਨਾਲ ਮੱਥਾ ਟੇਕਦੇ ਹੋਏ ਪੋਪਕੋਰਨ, ਮੂੰਗਫਲੀ, ਜੋ ਵੀ ਸਮਾਨ ਪਾਉਂਦੇ ਆ ਵਿੱਚ ਪਾਉਂਦੇ ਹੋਏ। ਇੱਧਰ ਰਿਹਾਨ ਹੁਣੀ ਸਨੈਪਚੈਟ ਤੇ ਫਿਲਟਰ ਦੇਖਦੇ ਹੋਏ ਤੇ ਬਾਬਾ ਜੀ ਸਾਰਿਆਂ ਤੇ ਕਿਰਪਾ ਬਣਾਈ ਰੱਖਣ। ਦੋਸਤੋ, ਮੱਥਾ ਆਪਾਂ ਟੇਕ ਲਿਆ, ਹੁਣ ਸਾਰੇ ਜਣੇ ਆਪਾਂ ਪ੍ਰਸ਼ਾਦ ਖਾ ਰਹੇ ਪਏ ਆ ਤੇ ਮਨੂ ਹੁਣੀ ਵੀ ਤੇ ਮੈਂ ਵੀ ਦੇਖੋ ਕੱਚਾ ਖਾ ਰਿਹਾ ਪਿਆ। ਆਜੋ ਤੁਸੀਂ ਵੀ ਖਾਈਏ।
ਸ਼ਾਮ ਤੈਨੂੰ ਉੱਥੇ ਕਿਤੇ ਗੁਰਦੁਆਰੇ ਬਣਾ ਲਿਆ ਕੇ ਦੇਣਾ ਸੀ।
ਨੇ ਸਾਡੇ ਵੱਲੋਂ ਸਾਰੇ ਇਨਵਾਈਟਡ ਨੇ, ਹੈਪੀ ਮੂਡ ਸਾਰੇ ਐਕਸਾਈਟਡ ਨੇ।
ਫੜਾ ਦੋ, ਫੜ ਲਓ, ਫੜ ਕੇ ਰੱਖੋ ਇਹਦੇ ਕੋਲ।
ਤੇ ਲੋਹੜੀ ਤੇਰੀ ਜੀਵੇ ਮਾਏ ਜੋੜੀ ਤੇ।
ਬੰਦ ਹੋ ਗਿਆ। ਮੈਂ ਨਹੀਂ ਕੀਤਾ, ਮੈਂ ਨਹੀਂ ਕੀਤਾ, ਮੈਂ ਨਹੀਂ ਕੀਤਾ। ਕੁੜੀ ਦਾ ਪੋਤਾ ਪਾਟਾ। ਕੁੜੀ ਦਾ ਚਲੋ ਚਲੋ ਚਲੋ।
ਵਧੀਆ ਵੀਰੇ।
ਅੱਜ ਅੱਗ ਦੇ ਭੰਬੂਕੇ ਵਾਂਗੂ ਨੱਚਣਾ, ਵੱਟ ਕੱਢ ਦਾਂਗੇ ਸਾਡੇ ਕੋਲੋਂ ਬਚਵੇ।
ਨਖਰੇ ਹਟਾ ਕੇ ਜਾਣ ਲਾ ਕੇ, ਕੁੱਟੀਆਂ ਚੜਾ ਕੇ, ਰੌਲਾ ਸ਼ੋਲਾ ਪਾ ਕੇ ਬੋਲੋ ਆਈ ਬੋ ਆਈ ਬੋ।
ਸਾਡੇ ਕੋਲੋਂ ਬਚਵੇ।
ਖੁਸ਼ ਆ ਹੁਣ ਉਹ ਬੱਚਾ ਪਾਰਟੀ ਓਏ ਭਰਾਵਾ।
ਜਿੰਦਾਬਾਦ।
ਚਲੋ ਹਿਸਾਬ ਕਰੀਏ, ਮੈਂ ਵੀ ਆ ਗਿਆ ਅੰਦਰ। ਦੇਖੋ, ਮੈਂ ਆ ਵੀ ਫੜਿਆ, ਆ ਵੀ ਫੜਿਆ, ਢਾਈ ਸੌ ਤਾਂ ਮੇਰਾ ਹੀ ਆ।
ਉਹ ਆ ਵੀ ਵਧੀਆ।